ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਚੇਅਰਮੈਨ ਕੇਕੇਸੀ ਵਿਭਾਗ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ, ਡੋਮਾ ਪਰਿਸੰਘ। ਪਿਛਲੇ ਦਿਨੀ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤਰਨਤਾਰਨ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰ ਰਹੇ ਸੀ, ਤਾਂ ਉਹਨਾਂ ਨੇ ਉੱਥੇ ਸਾਬਕਾ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ ਦੇ ਬਾਰੇ 'ਚ ਕੁਝ ਸ਼ਬਦ ਬੋਲੇ। ਮੇਰੀ ਰਾਜਾ ਵੜਿੰਗ ਜੀ ਨਾਲ ਇਸ ਮਾਮਲੇ ਤੇ ਗੱਲ ਹੋਈ ਤੇ ਉਹਨਾਂ ਦਾ ਕਹਿਣਾ ਵੀ ਇਹ ਸੀ ਕਿ ਮੇਰੀ ਭਾਵਨਾ ਇਸ ਤਰ੍ਹਾਂ ਦੀ ਨਹੀਂ ਸੀ ਤੇ ਨਾ ਹੀ ਕਦੇ ਇਸ ਤਰ੍ਹਾਂ ਦੀ ਭਾਵਨਾ ਰਹੀ ਹੈ ਕਿ ਮੈਂ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਜਾਂ ਵਾਲਮੀਕੀ ਭਾਈਚਾਰੇ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਾਂ। ਰਾਜਾ ਵੜਿੰਗ ਜੀ ਦਾ ਕਹਿਣਾ ਇਹ ਸੀ ਕਿ ਮੈਂ ਅਸਲ ਦੇ ਵਿੱਚ ਗਰੀਬ ਜਨਤਾ ਤੱਕ ਇਹ ਮੈਸੇਜ ਦੇਣਾ ਚਾਹੁੰਦਾ ਸੀ ਕਿ ਕਾਂਗਰਸ ਪਾਰਟੀ ਨੇ ਹਰ ਵਰਗ ਦੇ ਗਰੀਬ ਤੋਂ ਗਰੀਬ ਬੰਦਿਆਂ ਨੂੰ ਵੀ ਚੱਕ ਕੇ ਮਾਣ ਸਤਿਕਾਰ ਦੇਣ ਦਾ ਕੰਮ ਕੀਤਾ। ਇਹ ਗੱਲ ਠੀਕ ਹੈ ਕਿ ਸਰਦਾਰ ਬੂਟਾ ਸਿੰਘ ਜੀ ਆਪਣੀ ਕਾਬਲੀਅਤ ਦੇ ਨਾਲ, ਆਪਣੀ ਪੜ੍ਹਾਈ ਦੇ ਨਾਲ ਰਾਜਪਾਲ ਵੀ ਰਹੇ, ਗ੍ਰਹਿ ਮੰਤਰੀ ਵੀ ਰਹੇ, ਅਲੱਗ-ਅਲੱਗ ਅਹੁਦਿਆਂ ਦੇ ਉੱਤੇ ਉਹ ਰਹੇ, ਤਾਂ ਉਹਨਾਂ ਨੇ ਮਤਲਬ ਦੇਸ਼ ਦੀ ਜਿੱਥੇ ਸੇਵਾ ਕੀਤੀ, ਉੱਥੇ ਕਾਂਗਰਸ ਪਾਰਟੀ ਦੇ ਲਈ ਬਹੁਤ ਵੱਡਾ ਕੰਮ ਕੀਤਾ। ਰੰਗਰੇਟਾ ਦਲ ਉਹਨਾਂ ਨੇ ਬਣਾਇਆ, ਜਲੌਰ ਤੋਂ ਦੋ ਵਾਰ ਉਹ ਜਿਹੜਾ ਹੈਗਾ ਪਾਰਲੀਮੈਂਟ ਦਾ ਚੁਣਾਵ ਵੀ ਜਿੱਤੇ। ਸੋ ਰਾਜਾ ਵੜਿੰਗ ਜੀ ਦੇ ਇਸ ਮਾਮਲੇ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਤੇ ਭਾਰਤੀ ਜਨਤਾ ਪਾਰਟੀ ਨੇ ਤੇ ਬਹੁਜਨ ਸਮਾਜ ਪਾਰਟੀ ਨੇ ਮੁੱਦਾ ਬਣਾਇਆ। ਹੁਣ ਬੀਜੇਪੀ ਦੇ ਬਾਰੇ 'ਚ ਗੱਲ ਮੈਂ ਕਹਿਣਾ ਚਾਹੁੰਦਾ, ਬੀਜੇਪੀ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਬਾਬਾ ਸਾਹਿਬ ਅੰਬੇਡਕਰ ਦਾ ਅਪਮਾਨ ਕਰਦੇ ਆ, ਪਾਰਲੀਮੈਂਟ ਦੇ ਵਿੱਚ ਕਹਿੰਦੇ ਆ ਕਿ ਤੁਸੀਂ ਅੰਬੇਡਕਰ ਅੰਬੇਡਕਰ ਕਰਦੇ ਹੋ। ਇਸ ਮਾਮਲੇ ਦੇ ਉੱਤੇ ਬਹੁਜਨ ਸਮਾਜ ਪਾਰਟੀ ਕਿਉਂ ਨਹੀਂ ਬੋਲੀ ਜਾਂ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਦੇ ਉੱਤੇ ਕਿਉਂ ਨਹੀਂ ਬੋਲਿਆ? 2 ਅਪ੍ਰੈਲ 2018 ਨੂੰ ਰਿਜ਼ਰਵੇਸ਼ਨ ਖਤਮ ਕਰਨ ਦੀ ਜਿਹੜੀ ਨੀਤੀ ਬਣਾਈ ਬੀਜੇਪੀ ਨੇ, ਦੇਸ਼ ਭਰ ਦੇ ਵਿੱਚ ਦੰਗੇ ਹੋਏ, ਕਿੰਨੇ ਐਸਸੀ ਭਾਈਚਾਰੇ ਦਾ ਕਤਲੇਆਮ ਉਸ ਸਮੇਂ ਦੇ ਵਿੱਚ ਹੋਇਆ। ਬੀਜੇਪੀ ਦੇ ਉਸ ਫੈਸਲੇ ਤੇ ਅਕਾਲੀ ਦਲ ਉਸ ਸਮੇਂ ਕਿਉਂ ਨਹੀਂ ਬੋਲਿਆ? ਏਡੀਜੀਪੀ ਪੂਰਨ ਕੁਮਾਰ ਨੂੰ ਸੁਸਾਈਡ ਕਰਨਾ ਪਿਆ, ਉੱਥੇ ਬੀਜੇਪੀ ਦੀ ਸਰਕਾਰ ਹੈ ਹਰਿਆਣੇ 'ਚ। ਡੀਜੀਪੀ ਦੇ ਖਿਲਾਫ, 13 ਆਈਪੀਐਸ ਅਫਸਰਾਂ ਦੇ ਖਿਲਾਫ ਸ਼ਡਿਊਲ ਕਾਸਟ ਬੰਦੇ ਨੂੰ ਮਰਨ ਲਈ ਮਜਬੂਰ ਕਰਨ ਦਾ ਪਰਚਾ ਦਰਜ ਹੋਇਆ। ਉਦੋਂ ਅਕਾਲੀ ਦਲ ਜਾਂ ਬੀਜੇਪੀ ਜਾਂ ਬਹੁਜਨ ਸਮਾਜ ਪਾਰਟੀ ਕਿਉਂ ਨਹੀਂ ਬੋਲੇ? ਸੋ ਰਾਜਾ ਵੜਿੰਗ ਜੀ ਦੀ ਕੋਈ ਐਸੀ ਭਾਵਨਾ ਨਹੀਂ ਸੀ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਮੈਂ ਕਾਂਗਰਸ ਪਾਰਟੀ 'ਚ ਮੈਨੂੰ ਆਏ ਨੂੰ 3-4 ਸਾਲ ਹੋਏ ਹੈ, ਤੇ ਕਾਂਗਰਸ ਪਾਰਟੀ ਦੀ ਭਾਰਤ ਜੋੜੋ ਯਾਤਰਾ ਜੋ ਆਈ, ਰਾਹੁਲ ਗਾਂਧੀ ਜੀ ਇੱਥੇ ਆਏ, ਉਹ ਰਾਜਾ ਵੜਿੰਗ ਨੇ, ਮੈਂ ਗਰੀਬ ਪਰਿਵਾਰ ਤੋਂ ਹਾਂ, ਮੈਨੂੰ ਰਾਹੁਲ ਗਾਂਧੀ ਦੀ ਉਸ ਜਿਹੜੀ ਇੱਕ ਰਿਸੈਪਸ਼ਨ ਕਮੇਟੀ, ਕਲਚਰ ਕਮੇਟੀ, ਉਹਦਾ ਕੋਆਰਡੀਨੇਟਰ ਲਾਇਆ, ਡੈਲੀਗੇਟ ਬਣਾਇਆ। ਔਰ ਕੇਕੇਸੀ ਕਾਂਗਰਸ ਜਿਹਦਾ ਪੰਜਾਬ ਦਾ ਮੈਂ ਚੇਅਰਮੈਨ ਆ, ਐਸਸੀ ਵਿੰਗ ਦਾ ਜਿਹੜਾ ਚੇਅਰਮੈਨ ਹੈ, ਉਹ ਵੀ ਮਜ਼੍ਹਬੀ ਸਿੱਖਾਂ ਚੋਂ ਬਣਾਇਆ। ਸੋ ਉਹ ਮਤਲਬ ਇਸ ਤਰ੍ਹਾਂ ਦੀ ਕੋਈ ਇੰਟੈਂਸ਼ਨ ਨਹੀਂ ਰਹੀ।
ਹੈਦਰਾਬਾਦ ਤੱਕ ਜਿੱਥੇ ਵੀ ਗਏ, ਰਾਹੁਲ ਗਾਂਧੀ ਨੂੰ ਮਿਲਾਉਣ ਦੀ ਗੱਲ ਆਈ ਤਾਂ ਰਾਜਾ ਵੜਿੰਗ ਨੇ ਜੇ ਜਾਤੀ ਤੌਰ ਤੇ ਵਿਤਕਰੇ ਵਾਲੀ ਗੱਲ ਹੁੰਦੀ ਤਾਂ ਘੱਟੋ ਘੱਟ ਕਿਰਨਜੀਤ ਸਿੰਘ ਗਹਿਰੀ ਨੂੰ ਬਾਂਹ ਫੜ ਕੇ ਰਾਹੁਲ ਗਾਂਧੀ ਨਾਲ ਮੁਲਾਕਾਤ ਕਰਾਉਣਾ, ਰਾਹੁਲ ਗਾਂਧੀ ਨਾਲ 20-25 ਮਿੰਟ ਗੱਲ ਕਰਾਉਣ ਦੀ ਗੱਲ ਰਾਜਾ ਵੜਿੰਗ ਕਦੇ ਨਾ ਕਰਦਾ। ਸੋ ਰਾਜਾ ਵੜਿੰਗ ਜੀ ਦੀ ਇਸ ਤਰ੍ਹਾਂ ਦੀ ਕੋਈ ਭਾਵਨਾ ਨਹੀਂ ਸੀ। ਔਰ ਦੂਜੀ ਗੱਲ, ਮੈਂ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਵਾਲਮੀਕੀ ਭਾਈਚਾਰੇ ਨੂੰ, ਸਾਰੇ ਸ਼ਡਿਊਲ ਕਾਸਟ ਭਾਈਚਾਰੇ ਨੂੰ ਗੱਲ ਕਹਿਣਾ ਚਾਹੁੰਦਾ ਬਈ ਜਦੋਂ ਕਾਂਗਰਸ ਦੇ ਪ੍ਰਧਾਨ ਨੇ, ਰਾਜਾ ਵੜਿੰਗ ਜੀ ਨੇ, ਜਦੋਂ ਲੱਗਿਆ ਕਿਸੇ ਨੂੰ, ਉਹਨੇ ਕਿਹਾ ਕਿ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਤੇ ਮੈਂ ਹੱਥ ਜੋੜ ਕੇ ਮਾਫੀ ਚਾਹੁੰਦਾ। ਇੱਥੋਂ ਤੱਕ ਵੀ ਰਾਜਾ ਵੜਿੰਗ ਨੇ ਕਿਹਾ ਕਿ ਮੈਂ ਮਜ਼੍ਹਬੀ ਸਿੱਖ ਭਾਈਚਾਰੇ ਦੀਆਂ ਜੁੱਤੀਆਂ ਸਿਰ ਤੇ ਰੱਖ ਕੇ ਮਾਫੀ ਮੰਗਦਾ ਤੇ ਮੈਨੂੰ ਮਾਫ ਕਰ ਦਿੱਤਾ ਜਾਣਾ ਚਾਹੀਦਾ ਹੈ। ਔਰ ਕੋਈ ਇੰਟੈਂਸ਼ਨ ਐਸੀ ਨਹੀਂ ਸੀ, ਮੈਂ ਵੀ ਉਹ ਭਾਸ਼ਣ ਸੁਣਿਆ। ਮਤਲਬ ਕਈ ਵਾਰ ਬੰਦਾ ਹੁੰਦਾ ਕਿ ਭਾਵਨਾ ਦੇ ਵਿੱਚ ਕੋਈ ਚੀਜ਼ ਬੋਲ ਜਾਂਦਾ ਹੈ, ਪਰ ਜਦੋਂ ਮਾਫੀ ਮੰਗ ਲੇ ਤੇ ਮਾਫ ਕਰ ਦੇਣ ਵਾਲਾ ਬਹੁਤ ਵੱਡਾ ਹੁੰਦਾ ਹੈ। ਤੇ ਮਜ਼੍ਹਬੀ ਸਿੱਖ ਭਾਈਚਾਰੇ ਨੇ ਹਮੇਸ਼ਾ ਹੀ ਮਾਫ ਕੀਤਾ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਨਾਲ, ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ, ਗੁਰੂ ਨਾਨਕ ਦੇਵ ਸਾਹਿਬ ਦੇ ਨਾਲ, ਸਾਰੇ ਗੁਰੂਆਂ ਦੇ ਨਾਲ ਮਜ਼੍ਹਬੀ ਸਿੱਖ ਭਾਈਚਾਰਾ ਰਿਹਾ। ਔਰ ਮਜ਼੍ਹਬੀ ਸਿੱਖ ਭਾਈਚਾਰੇ ਨਾਲ ਉੱਥੇ ਦੇਖੋ, ਰਾਜਾ ਵੜਿੰਗ ਜੀ ਇੱਕ ਸ਼ਬਦ ਵੀ ਕਹਿੰਦੇ ਆ ਕਿ ਗੁਰੂਆਂ ਨੇ ਕਿਹਾ, "इन गरीब सिखों को मैं दूं ਪਾਤਸ਼ਾਹੀ।" ਮਤਲਬ ਉਹਨਾਂ ਨੇ ਸ਼ਬਦ ਵੀ ਉੱਥੇ ਉਚਾਰਿਆ ਕਿ "इन गਰੀਬ ਸਿੱਖੋਂ को मैं दूं ਪਾਤਸ਼ਾਹੀ।" ਸੋ ਐਸੀ ਕੋਈ ਇੰਟੈਂਸ਼ਨ ਨਹੀਂ ਸੀਗੀ, ਪਰ ਜੇ ਮਾਫੀ ਮੰਗ ਲਈ ਹੈ ਤੇ ਘੱਟੋ ਘੱਟ ਬਹੁਜਨ ਸਮਾਜ ਪਾਰਟੀ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ, ਭਾਰਤੀ ਜਨਤਾ ਪਾਰਟੀ ਨੂੰ ਇਸ ਮੁੱਦੇ ਨੂੰ ਤੂਲ ਨਹੀਂ ਦੇਣੀ ਚਾਹੀਦੀ। ਤੇ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਮੈਂ ਅਪੀਲ ਕਰੂੰਗਾ ਕਿ ਆਪਾਂ ਹਮੇਸ਼ਾ ਮਾਫ ਕਰਦੇ ਆਏ ਹਾਂ, ਤੇ ਜੇ ਉਹ ਮਾਫੀ ਮੰਗ ਲਈ ਹੈ ਤੇ ਸਾਨੂੰ ਉਹਨਾਂ ਦੀ ਮਾਫੀ ਜਿਹੜੀ ਹੈ ਮਨਜ਼ੂਰ ਕਰ ਲੈਣੀ ਚਾਹੀਦੀ ਹੈ। ਅਕਾਲੀ ਦਲ ਜਾਂ ਬੀਜੇਪੀ ਜਾਂ ਉਸ ਬਹੁਜਨ ਸਮਾਜ ਪਾਰਟੀ ਦੇ ਮਗਰ ਨਹੀਂ ਲੱਗਣਾ ਚਾਹੀਦਾ, ਜਿਹੜੀ ਬਹੁਜਨ ਸਮਾਜ ਪਾਰਟੀ ਨੇ ਪਿਛਲੇ ਦਿਨੀਂ ਯੂਪੀ ਦੇ ਵਿੱਚ ਰੈਲੀ ਕਰਕੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਚੰਗੀ ਹੈ, ਜਦੋਂ ਕਿ ਉੱਥੇ ਇੱਕ ਵਾਲਮੀਕੀ ਨੌਜਵਾਨ ਮਰਦਾ ਹੈ, ਮਾਰਿਆ ਜਾਂਦਾ ਬੁਰੀ ਤਰ੍ਹਾਂ, ਉਹਦੇ ਉੱਪਰ ਜਿਹੜਾ ਬਾਥਰੂਮ ਕੀਤਾ ਜਾਂਦਾ, ਸੋਸ਼ਲ ਮੀਡੀਆ ਉੱਤੇ ਵਾਇਰਲ ਕੀਤੀ ਜਾਂਦੀ ਹੈ। ਮਤਲਬ ਇਸ ਤਰ੍ਹਾਂ ਦੀਆਂ ਘਟਨਾਵਾਂ ਅਨੇਕਾਂ ਹੋ ਰਹੀਆਂ ਦੇਸ਼ ਭਰ ਦੇ ਵਿੱਚ। ਸੋ ਇਸ ਕਰਕੇ ਬੀਜੇਪੀ ਦੀ ਜਿਹੜੀ ਇਹ ਚਾਲ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਕੋਲ ਜਾਂ ਬਹੁਜਨ ਸਮਾਜ ਪਾਰਟੀ ਕੋਲੇ ਹੋਰ ਕੋਈ ਕੰਮ ਨਹੀਂ ਹੈ, ਤੋ ਇਸ ਕਰਕੇ ਇਹਨੂੰ ਮੁੱਦਾ ਬਣਾ ਰਹੇ ਹੈ। ਤੋ ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਹੈ, ਮੇਰੇ ਸਤਿਕਾਰਯੋਗ ਸਾਥੀਓ, ਮਜ਼੍ਹਬੀ ਸਿੱਖ ਭਾਈਚਾਰੇ ਵਾਸਤੇ, ਸਮੁੱਚੇ ਐਸਸੀ ਭਾਈਚਾਰੇ ਵਾਸਤੇ, ਦਲਿਤ ਭਾਈਚਾਰੇ ਵਾਸਤੇ, ਐਸਸੀਬੀਸੀ ਲੋਕਾਂ ਵਾਸਤੇ ਜਿੰਨੀ ਲੜਾਈ ਮੈਂ ਕਿਰਨਜੀਤ ਸਿੰਘ ਗਹਿਰੀ ਨੇ ਲੜੀ ਹੈ, ਤੇ ਜੇ ਇੰਟੈਂਸ਼ਨ ਹੁੰਦੀ ਤੇ ਚੁੱਪ ਕਰਕੇ ਨਹੀਂ ਸੀ ਬੈਠਦੇ। ਪਰ ਇੱਕ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ ਕਿ ਘੱਟੋ ਘੱਟ ਜੇ ਰਾਜਾ ਵੜਿੰਗ ਜੀ ਨੇ ਮਾਫੀ ਮੰਗ ਲਈ ਹੈ ਤੇ ਮਾਫ ਕਰ ਦੇਣ ਵਾਲਾ ਵੱਡਾ ਦਿਲ ਹੁੰਦਾ ਹੈ ਤੇ ਸਾਨੂੰ ਮਾਫ ਕਰ ਦੇਣਾ ਚਾਹੀਦਾ ਹੈ।